ਇੱਥੇ ਇੱਕ ਜਿਹੜੀ ਮੰਗ ਆ, ਜਿਹੜੀ ਮੈਂ ਅੱਜ ਤੁਹਾਡੇ ਨਾਲ ਮੇਨ ਗੱਲ ਕਰਨੀ ਆ, ਉਹ ਮੈਂ ਮੇਨ ਤੁਹਾਡੇ ਨਾਲ ਇਹ ਗੱਲ ਕਰਨੀ ਆ। ਹੁਣ ਜਿਹੜੀਆਂ ਕਿ ਤੁਹਾਨੂੰ ਸਭ ਨੂੰ ਪਤਾ ਕਿ ਹਾੜ੍ਹੀ ਦੀਆਂ ਫਸਲਾਂ ਬੀਜ ਰਹੀਆਂ ਨੇ। ਹਾੜ੍ਹੀ ਦੀਆਂ ਫਸਲਾਂ ਦੇ ਵਿੱਚੋਂ ਜਿਹੜੀ ਮੈਂ ਮੁੱਖ ਫਸਲ ਦੀ ਗੱਲ ਕਰਨੀ ਆ, ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਦੀ ਗੱਲਬਾਤ ਕਰਨੀ ਆ। ਮੈਂ ਬਹੁਤ ਸਾਲਾਂ ਤੋਂ ਕਰਦਾ ਆਇਆ ਵੀ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋਣੀ ਚਾਹੀਦੀ ਹੈ। ਹੁਣ ਜਿਹੜੀ ਮੈਂ ਇਹ ਗੱਲ ਕਰਦਾ ਵੀ ਖਸਖਸ ਦੀ ਖੇਤੀ ਹੋਣੀ ਚਾਹੀਦੀ ਹੈ, ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਭਰਾਵੋ ਮੇਰੇ ਤੇ ਪਰਚਾ ਹੋਇਆ ਸੀਗਾ। ਅਸੀਂ ਜਿਹੜਾ ਕਿ ਦੋ ਤਿੰਨ ਵਿੱਘਿਆਂ ਦੇ ਵਿੱਚ ਅਸੀਂ ਇਹ ਖਸਖਸ ਬੀਜਤੀ ਸੀਗੀ, ਅਫੀਮ ਬੀਜਤੀ ਸੀਗੀ, ਤੇ ਉਦੋਂ ਸਰਕਾਰ ਨੇ ਪਰਚਾ ਕੀਤਾ ਸੀ। ਉਦੋਂ ਲੋਕਾਂ ਦੇ ਸਹਿਯੋਗ ਨਾਲ ਉਦੋਂ ਵੀ ਇਹ ਪਰਚਾ ਰੱਦ ਕਰਾਇਆ ਸੀਗਾ। ਇਹ ਭਰਾਵੋ ਜਿਹੜੀ ਮੈਂ ਖਸਖਸ ਦੀ ਖੇਤੀ ਦੀ, ਭੁੱਕੀ ਅਫੀਮ ਦੀ ਖੇਤੀ ਦੀ ਮੈਂ ਗੱਲ ਕਦੋਂ ਕਰਨ ਲੱਗਿਆ, ਮੈਂ ਡਾਕਟਰ ਧਰਮਵੀਰ ਗਾਂਧੀ ਕੋਲੇ ਆਹੀ ਜਿਹੜਾ ਸਮਾਂ ਸੀਗਾ, ਆਹ ਆਪਾਂ ਇਹ ਤੋਂ ਵੀਹ ਕੁ ਦਿਨ ਪਹਿਲਾਂ ਦੀ ਗੱਲ ਕਰ ਲਓ, ਜਿਵੇਂ ਆਹ ਸਮੇਂ ਦੇ ਵਿੱਚ ਹਨਾ, ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਗਿਆ ਦਵਾਈ ਲੈਣ ਡਾਕਟਰ ਧਰਮਵੀਰ ਗਾਂਧੀ ਕੋਲੇ। ਜਦੋਂ ਮੈਂ ਦਵਾਈ ਲੈਣ ਗਿਆ ਭਰਾਵੋ, ਉੱਥੇ ਡਾਕਟਰ ਧਰਮਵੀਰ ਗਾਂਧੀ ਮੈਨੂੰ ਚਲੋ ਮੇਰੀ ਤਾਂ ਥੋੜ੍ਹਾ ਮੋਟਾ ਮੈਨੂੰ ਜਾਣਦੇ ਸੀਗੇ, ਥੋੜ੍ਹਾ ਮੋਟਾ ਉਹ ਕਿਸੇ ਨਾਲ ਹੋਰ ਗੱਲਾਂ ਕਰ ਰਿਹਾ ਸੀ। ਉੱਥੇ ਮੈਨੂੰ ਵੀ ਇੰਟਰਸਟ ਹੋ ਗਿਆ ਜਦੋਂ ਭੁੱਕੀ ਅਫੀਮ ਤੇ ਗੱਲਾਂ ਕਰਦਾ ਸੀ। ਸ਼ਾਇਦ ਡਾਕਟਰ ਧਰਮਵੀਰ ਗਾਂਧੀ ਅੱਜ ਐਮਪੀ ਨੇ, ਭੁੱਲ ਗਏ ਹੋਣ ਹਨਾ, ਪਰ ਮੇਰੇ ਉਹ ਦਿਮਾਗ ਦੇ ਵਿੱਚ ਗੱਲ ਫਿੱਟ ਹੋ ਗਈ। ਮੈਂ ਡਾਕਟਰ ਧਰਮਵੀਰ ਗਾਂਧੀ ਨੂੰ ਕਈ ਸਵਾਲ ਕਰੇ, ਉਹਨਾਂ ਨੇ ਮੈਨੂੰ ਸਵਾਲਾਂ ਦਾ ਜਵਾਬ ਵੀ ਦਿੱਤਾ ਉਸ ਟਾਈਮ। ਮੈਂ ਕਿਹਾ ਜੀ ਤੁਸੀਂ ਇਹ ਖਸਖਸ ਦੀ ਅਫੀਮ ਦੀ ਖੇਤੀ ਦੀ ਕਿਉਂ ਗੱਲ ਕਰ ਰਹੇ ਹੋ? ਡਾਕਟਰ ਧਰਮਵੀਰ ਗਾਂਧੀ ਨੇ ਕਈ ਗੱਲਾਂ ਦੱਸੀਆਂ, ਕਹਿੰਦਾ ਵੀ ਇਹ ਆਹ ਚੀਜ਼ਾਂ ਜਿਹੜੀਆਂ ਦਵਾਈਆਂ ਦੇ ਵਿੱਚ, ਮੈਂ ਡਾਕਟਰ ਹਾਂ, ਕਹਿੰਦਾ ਸੱਤਰ ਅੱਸੀ ਪਰਸੈਂਟ ਦਵਾਈਆਂ ਦੇ ਵਿੱਚ ਅਫੀਮ ਦੀ ਵਰਤੋਂ ਦੀ ਵਰਤੋਂ ਹੁੰਦੀ ਹੈ, ਪਰ ਕਹਿੰਦਾ ਵੀ ਨੱਬੇ ਪਰਸੈਂਟ ਦਵਾਈਆਂ ਦੇ ਵਿੱਚ ਅਫੀਮ ਦੀ ਵਰਤੋਂ ਵੀ ਹੋ ਸਕਦਾ, ਪਰ ਕਹਿੰਦਾ ਕੈਮੀਕਲਾਂ ਨਾਲ ਬਣਾਈ ਜਾ ਰਹੀ ਹੈ। ਪਰ ਜੇਕਰ ਕਹਿੰਦਾ ਸਾਰੀਆਂ ਦਵਾਈਆਂ ਦੇ ਵਿੱਚ ਅਫੀਮ ਦੀ ਵਰਤੋਂ ਹੋਵੇ ਤਾਂ ਇਹ ਸਰੀਰ ਲਈ ਬਹੁਤ ਫਾਇਦੇਮੰਦ ਆ। ਚਲੋ ਭਾਈ, ਜਦੋਂ ਮੇਰੇ ਦਿਮਾਗ ਦੇ ਵਿੱਚ ਗੱਲ ਫਿੱਟ ਹੋ ਗਈ, ਡਾਕਟਰ ਧਰਮਵੀਰ ਗਾਂਧੀ ਨਾਲ ਮੇਰੇ ਗੱਲ ਮੈਂ ਸਵਾਲ ਜਵਾਬ ਕਰੇ, ਕਹਿੰਦਾ ਅਫੀਮ, ਕਹਿੰਦਾ ਅਸੀਂ ਖਸਖਸ ਦੀ, ਕਹਿੰਦਾ ਮੈਂ ਜਦੋਂ ਬਿਜਾਉਣੀ ਚਾਹੀ, ਕਹਿੰਦਾ ਸਰਕਾਰ ਮੇਰੇ ਮਗਰ ਪੈ ਗਈ, ਕਹਿੰਦਾ ਮੈਂ ਤਾਂ ਸਰਕਾਰ ਤੋਂ ਮਾਫੀ ਮੰਗ ਕੇ ਖਹਿੜਾ ਛਡਾਇਆ। ਡਾਕਟਰ ਧਰਮਵੀਰ ਗਾਂਧੀ ਨੇ ਵੀ ਕਿਹਨਾਂ ਬਿਜਾਈ ਸੀਗੀ, ਪਤਾ ਨਹੀਂ ਕਿਹੜੇ ਪਿੰਡ ਦੇ ਵਿੱਚ ਜਦੋਂ ਬਿਜਾਈ ਸੀਗੀ ਭਾਈ। ਇਸ ਤੋਂ ਬਾਅਦ ਮੇਰੇ ਤਾਂ ਇਹੋ ਜਿਹੀ ਦਿਮਾਗ ਦੇ ਵਿੱਚ ਗੱਲ ਚੜ੍ਹੀ, ਅਸੀਂ ਤਾਂ ਆ ਕੇ ਅੱਧਾ ਪੌਣਾ ਕਿੱਲਾ ਬੀਜਤੀ, ਤੁਸੀਂ ਸਾਰਿਆਂ ਨੂੰ ਦੇਖਿਆ ਹੀ ਹੋਣਾ। ਅਸੀਂ ਬੀਜੀ ਹੋਈ ਭਾਈ, ਮੈਂ ਤਾਂ ਵੀਡੀਓ ਪਾਤੀ ਸਰਕਾਰ ਨੂੰ, ਮੈਂ ਕਿਹਾ ਜਿਹੜਾ ਕੁਝ ਕਰਨਾ ਕਰ ਲੈ ਸਰਕਾਰ, ਅਸੀਂ ਤਾਂ ਅਫੀਮ ਬੀਜਤੀ। ਚਲੋ ਭਾਈ ਭੁੱਕੀ ਬੀਜੀ, ਉਦੋਂ ਸਰਕਾਰ ਨੇ ਪਰਚੇ ਪੁਰਚੇ ਕੀਤੇ ਉਦੋਂ, ਚਲੋ ਭਾਈ ਫੇਰ ਉਦੋਂ ਪਰਚੇ ਉਦੋਂ ਵਿੱਚੋਂ ਬਾਹਰ ਆ ਗਏ ਹਨਾ। ਹੁਣ ਜਿਹੜੀ ਇਹ ਗੱਲ ਆ ਵੀਰੋ, ਮੈਂ ਜਿਹੜੀਆਂ ਕਈ ਗੱਲਾਂ ਨੇ ਕਿ ਮੈਂ ਕੀ ਕਿਉਂ ਚਾਹੁੰਦਾ ਕਿ ਪੰਜਾਬ ਦੇ ਵਿੱਚ ਖੇਤੀ ਹੋਣੀ ਚਾਹੀਦੀ ਹੈ। ਹੁਣ ਬਹੁਤ ਸਾਰੇ ਚੰਗੇ ਲੋਕਾਂ ਦੀ ਇਹ ਸੋਚ ਆ ਕਿ ਇਹ ਨਸ਼ਾ, ਬਿਲਕੁਲ ਮੈਂ ਮੰਨਦਾ ਵੀ ਇਹ ਨਸ਼ਾ ਨਸ਼ਾ ਹੈ, ਬਹੁਤ ਵੱਡਾ ਨਸ਼ਾ ਹੈ, ਪਰ ਅੱਜ ਜਿਹੜੇ ਪੰਜਾਬ ਦੇ ਨੌਜਵਾਨ ਨੇਗੇ, ਉਹ ਤੁਹਾਨੂੰ ਸਭ ਨੂੰ ਪਤਾ ਵੀ ਕਿੱਡਾ ਵੱਡਾ ਹਰ ਇੱਕ ਪਿੰਡ ਦੇ ਵਿੱਚੋਂ ਕੋਈ ਵੀ ਨੌਜਵਾਨ ਚਿੱਟੇ ਤੋਂ, ਜਿਹੜੇ ਜ਼ਿਆਦਾਤਰ ਨੌਜਵਾਨ ਨੇ ਚਿੱਟੇ ਤੋਂ ਵਾਂਝੇ ਨਹੀਂ ਰਹੇ। ਹਰ ਇੱਕ ਪਿੰਡ ਦੇ ਵਿੱਚ ਨੌਜਵਾਨ ਜ਼ਿਆਦਾ ਮਾਤਰਾ ਦੇ ਵਿੱਚ ਚਿੱਟਾ ਕਰ ਰਹੇ ਨੇ। ਗਿਣਤੀ ਚੁਣਤੀ ਦੇ ਨੌਜਵਾਨ ਅੱਜ ਜਿਹੜਾ ਨਸ਼ੇ ਤੋਂ ਬਚੇ ਨੇਗੇ, ਜ਼ਿਆਦਾਤਰ ਨੌਜਵਾਨ ਨਸ਼ੇ ਦੇ ਵਿੱਚ ਪੈ ਚੁੱਕੇ ਨੇ। ਹੁਣ ਜਿਹੜੇ ਸਾਡੇ ਵੀਰ ਕਹਿੰਦੇ ਨੇ ਨਸ਼ਾ, ਹੁਣ ਵੀਰੋ ਮੈਂ ਅੱਗੇ ਗੱਲ ਤੁਹਾਡੇ ਨਾਲ ਇਹ ਕਰਦਾ ਵੀ ਫਾਇਦੇ ਕੀ ਕੀ ਨੇ ਉਸ ਤੋਂ, ਉਹਦਾ ਉਹ ਉਹ ਬਾਅਦ ਚ ਗੱਲ ਕਰਦਾ। ਹੁਣ ਜਿਹੜੇ ਭਰਾ ਮੈਨੂੰ ਨਾ ਕਾਫੀ ਵਾਰੀ ਮੈਂ ਦੇਖਿਆ ਜਦੋਂ ਵੀ ਮੈਂ ਇਹ ਗੱਲ ਇਹਦੀ ਕੀਤੀ ਆ ਕਿ ਕਈ ਕਹਿੰਦੇ ਨੇ ਵੀ ਨਸ਼ਾ ਇਹ ਪੰਜਾਬ ਦੀ ਧਰਤੀ ਤੇ ਨਹੀਂ ਹੋਣਾ ਚਾਹੀਦਾ।
ਹੁਣ ਦੇਖੋ ਬਾਈ, ਸਾਰਿਆਂ ਨੂੰ ਇਹ ਗੱਲ ਆ ਵੀ ਆਪਾਂ ਹੀ ਮੰਨਦੇ ਵੀ ਨਸ਼ਾ ਅੱਜ ਜਿਹੜੇ ਸਾਡੇ ਨੌਜਵਾਨ ਚਿੱਟੇ ਤੇ ਲੱਗੇ ਪਏ ਨੇ, ਜਾਂ ਜਿਹੜੇ ਸਾਡੇ ਪੰਜਾਬ ਦੇ ਵਿੱਚ ਦੋ ਜਾਂ ਤਿੰਨ ਠੇਕੇ ਹਰ ਇੱਕ ਪਿੰਡ ਦੇ ਵਿੱਚ ਖੋਲ੍ਹੇ ਪਏ ਨੇ। ਸਾਡੇ ਪਿੰਡ ਦੇ ਵਿੱਚ ਤਿੰਨ ਠੇਕੇ ਖੋਲ੍ਹੇ ਹੋਏ ਨੇ, ਇੱਕ ਤਾਂ ਆਹ ਸੜਕ ਦੇ ਉੱਪਰ, ਇੱਕ ਦੂਜੀ ਸੜਕ ਦੇ ਉੱਪਰ, ਇੱਕ ਇੱਧਰਲੀ ਸੜਕ ਦੇ ਉੱਪਰ। ਤਿੰਨ ਠੇਕੇ ਸਾਡੇ ਪਿੰਡ ਦੇ ਵਿੱਚ ਸ਼ਰਾਬ ਦੇ ਨੇਗੇ। ਹੁਣ ਜਿਹੜੇ ਵੀਰੇ ਇਹ ਗੱਲ ਕਹਿੰਦੇ ਨੇਗੇ ਕਿ ਖਸ ਖਸ ਜਿਹੜਾ ਅਫੀਮ ਹੈ ਨਸ਼ਾ, ਹੁਣ ਤੁਸੀਂ ਇਹ ਦੇਖੋ ਵੀਰੋ, ਜਿਹੜਾ ਸਰਕ ਮੈਨੂੰ ਇੱਕ ਤੁਸੀਂ ਦੇਖੋ ਵੀ ਜਿਹੜੀ ਸ਼ਰਾਬ ਆ ਕਿੰਨੇ ਕੈਮੀਕਲਾਂ ਤੋਂ, ਕਿੰਨੀਆਂ ਜ਼ਹਿਰਾਂ ਪਾ ਕੇ ਤਿਆਰ ਹੁੰਦੀ ਹੈ, ਕਿੰਨੇ ਘਰਾਂ ਦੇ ਵਿੱਚ ਲੜਾਈਆਂ, ਕਿੰਨੇ ਘਰਾਂ ਦੇ ਵਿੱਚ ਕਲੇਸ਼, ਕਿੰਨੇ ਐਕਸੀਡੈਂਟ, ਕਿੰਨਾ ਕੁਛ, ਕਿੰਨੇ ਗੁਰਦੇ ਫੇਲ ਇਹ ਸ਼ਰਾਬ ਪੀਣ ਦੇ ਨਾਲ ਹੁੰਦੇ ਨੇਗੇ। ਮੈਂ ਕਹਿਣਾ ਵੀ ਇਹ ਮੈਂ ਮੰਨਦਾ ਵੀ ਨਸ਼ਾ, ਪਰ ਜਿਹੜੇ ਸ਼ਰਾਬ ਦੇ ਇੰਨੇ ਠੇਕੇ ਖੋਲ੍ਹੇ ਨੇਗੇ ਵੀਰੋ, ਇੰਨੇ ਸ਼ਰਾਬ ਦੇ ਠੇਕੇ ਖੋਲ੍ਹੇ ਹੋਏ ਨੇਗੇ, ਇਹ ਸਰਕਾਰ ਨੇ ਇਸ ਕਰਕੇ ਖੋਲ੍ਹੇ ਹੋਏ ਨੇ ਵੀ ਸਾਡੀ ਆਮਦਨ ਆ ਇਹਨਾਂ ਸ਼ਰਾਬ। ਸਭ ਤੋਂ ਵੱਧ ਜਿਹੜਾ ਪੰਜਾਬ ਸਰਕਾਰ ਨੂੰ ਆਮਦਨ ਹੈ ਉਹ ਸ਼ਰਾਬ ਦੇ ਉੱਪਰੋਂ ਆ, ਜਿਹੜਾ ਕਿ ਇਹ ਸ਼ਰਾਬ ਦੇ ਉੱਪਰੋਂ ਆ ਜਿਹੜੀ ਸਭ ਤੋਂ ਆਮਦਨ, ਵੱਡੀ ਆਮਦਨ ਆ। ਤੁਸੀਂ ਦੇਖਿਆ ਹੋਣਾ ਕਰੋਨਾ ਦੇ ਵਿੱਚ ਲੋਕ ਕਹਿੰਦੇ ਜਿੰਮਾਂ ਖੋਲ੍ਹੋ, ਇਹ ਖੋਲ੍ਹੋ, ਸਰਕਾਰ ਕਹਿੰਦੀ ਸੀ ਪਹਿਲਾਂ ਸ਼ਰਾਬ ਦੇ ਠੇਕੇ ਖੋਲ੍ਹਣਾ, ਸਾਡੀ ਆਮਦਨ ਰੁਕ ਗਈ। ਹੁਣ ਭਰਾਵੋ ਜਿਹੜੀ ਆਮਦਨ ਇਹਦੇ ਉੱਪਰੋਂ ਆ, ਮੈਂ ਕਹਿਣਾ ਵੀ ਜਿਹੜੇ ਵੀਰੇ ਕਹਿੰਦੇ ਨੇ ਨਸ਼ਾ, ਦੇਖੋ ਪਹਿਲੀ ਗੱਲ ਤਾਂ ਇਹ ਦੇਖੋ ਪੰਜਾਬ ਦੇ ਵਿੱਚ ਸ਼ਰਾਬ, ਚਿੱਟਾ, ਕਿੰਨੇ ਨਸ਼ੇ ਤੋਂ ਖਤਰਨਾਕ ਆ ਚੁੱਕੇ ਨੇਗੇ। ਸਭ ਨੂੰ ਪਤਾ ਹੀ ਹੈ ਵੀ ਜਿਹੜੀ ਖਸਖਸ ਆ ਕਿੰਨੇ ਲਾਹੇਵੰਦ ਹੈ। ਖਸਖਸ ਦਵਾਈਆਂ ਦੇ ਵਿੱਚ, ਪੰਜੀਰੀਆਂ ਦੇ ਵਿੱਚ, ਸਾਡਾ ਜਿਹੜਾ ਅਸੀਂ ਨਿਹੰਗ ਸਿੰਘ ਰਗੜਾ ਲਾਉਂਦੇ ਨੇ ਉਹਦੇ ਵਿੱਚ, ਹਰ ਇੱਕ ਦੇ ਵਿੱਚ ਖਸਖਸ ਪੈਂਦੀ ਹੈ। ਕਿੰਨੀ ਲਾਹੇਵੰਦ ਚੀਜ਼ ਆ, ਆਪਾਂ ਨੂੰ ਸਭ ਨੂੰ ਪਤਾ ਵੀ ਕਿੱਡੀ ਤਕੜੀ ਜੜੀ ਬੂਟੀ ਆ। ਹੁਣ ਵੀਰੋ ਦੂਜੀ ਗੱਲ ਜਿਹੜੀ ਆ ਗਈ ਸਰਕਾਰ ਦੀ, ਜਿਹੜੇ ਪੰਜਾਬ ਦੇ ਵਿੱਚੋਂ ਸ਼ਰਾਬ ਦੇ ਠੇਕੇ ਕਰੇ ਸਰਕਾਰ ਬੰਦ, ਇਹ ਤਾਂ ਬਹੁਤ ਖਤਰ ਖਤਰਨਾਕ ਹੈ। ਸ਼ਰਾਬ ਨੂੰ ਤਾਂ ਨਰਕਾਂ ਦੀ ਨਾਨੀ ਕਿਹਾ ਜਾਂਦਾ ਹੈ, ਸ਼ਰਾਬ ਨੂੰ ਨਰਕਾਂ ਦੀ ਨਾਨੀ ਕਿਹਾ ਜਾਂਦਾ ਵੀ ਨਰਕਾਂ ਦੀ ਨਾਨੀ ਆ ਸ਼ਰਾਬ। ਜੇਕਰ ਇਹ ਸ਼ਰਾਬ ਬੰਦ ਕਰਕੇ ਪੰਜਾਬ ਦੇ ਵਿੱਚ ਅਫੀਮ ਭੁੱਕੀ ਦੇ ਠੇਕੇ ਖੋਲ੍ਹਣ, ਖੁੱਲ੍ਹ ਵੀ ਸਕਦੇ ਨੇ। ਖੁੱਲ੍ਹਣ ਨੂੰ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ। ਮੈਂ ਇਹ ਗੱਲ ਕਹਿਣਾ ਹੁੰਦਾ, ਮੈਂ ਅਕਸਰ ਹੀ ਮੈਨੂੰ ਹੁਣ ਕਈ ਸਰਪੰਚ ਮਿਲਣ ਆਉਂਦੇ ਨੇ, ਉਹ ਕਹਿੰਦੇ ਬਈ ਸਰਕਾਰ ਐ ਨਹੀਂ ਕਰਦੀ, ਸਰਕਾਰ ਐ ਮਤਾ ਨਹੀਂ ਪਾਉਂਦੀ। ਜੇ ਕੋਈ ਪਿੰਡ ਦੇ ਵਿੱਚ ਕੋਈ ਵੀ ਰੂਲ ਲਾਗੂ ਕਰਨਾ, ਸਰ ਅਫਸਰ ਜੋ ਮਰਜ਼ੀ ਕਰ ਲੈਣ, ਪਿੰਡ ਦਾ ਸਰਪੰਚ ਦੇ ਪਿੰਡ ਦੀ ਪੰਚਾਇਤ, ਪਿੰਡ ਦੇ ਲੋਕ ਇਕੱਠੇ ਹੋਣ, ਜਿਹੜਾ ਮਰਜ਼ੀ ਕੁਛ ਪਿੰਡ ਦੇ ਵਿੱਚ ਕਰ ਲਓ। ਇਹੀ ਗੱਲ ਪੰਜਾਬ ਦੇ ਵਿੱਚ ਆ। ਜੇਕਰ ਪੰਜਾਬ ਦੀ ਗੌਰਮੈਂਟ ਤਕੜੀ ਹੋਵੇ, ਸੈਂਟਰ ਸਰਕਾਰ ਜਿੰਨਾ ਮਰਜ਼ੀ ਜ਼ੋਰ ਲਾ ਲੇ, ਜੇਕਰ ਸਰਕਾਰ ਕਹਦੇ ਸਰਕਾਰ ਕਹਦੇ ਲੋਕਾਂ ਨੂੰ ਤੁਹਾਡੇ ਨਾਲ ਆ, ਇਹ ਪੰਜਾਬ ਦੇ ਵਿੱਚ ਖੇਤੀ ਹੋ ਸਕਦੀ ਆ। ਜੇ ਸਰਕਾਰ ਕਹਦੇ ਤੁਹਾਡੇ ਨਾਲ ਆ, ਤੁਸੀਂ ਬੀਜੋ, ਤੁਹਾਡੇ ਨਾਲ ਆ, ਇਹ ਪੰਜਾਬ ਦੇ ਵਿੱਚ ਖੇਤੀ ਹੋਣ ਨੂੰ ਕੋਈ ਬਾਹਲੀ ਵੱਡੀ ਗੱਲ ਨਹੀਂ। ਮੈਨੂੰ ਪਤਾ ਹੈ ਹਾਈ ਕੋਰਟ ਚੋਂ, ਪੰਜਾਬ ਹਰਿਆਣਾ ਕੋਰਟ ਹਾਈ ਕੋਰਟ ਚੋਂ ਸਟੇ ਵੀ ਹੋਈ ਹੋਈ ਹੈ, ਹਰਿਆਣੇ ਦੀਆਂ ਕਈ, ਰਾਜਸਥਾਨ ਦੀਆਂ ਕਈ ਸਟੇਟਾਂ ਦੇ ਵਿੱਚ ਮਨਜ਼ੂਰੀ ਮਿਲੀ ਹੋਈ ਹੈ। ਪਰ ਮੈਂ ਕਹਿਣਾ ਵੀ ਜੇਕਰ ਇਹ ਖੇਤੀ ਹੁੰਦੀ ਆ, ਸਰਕਾਰ ਇਹ ਨਾਲ ਖੜੇ ਤਾਂ ਇਹ ਖੇਤੀ ਹੋ ਸਕਦੀ ਹੈ। ਸਰਕਾਰ ਸ਼ਰਾਬ ਦੇ ਠੇਕੇ ਬੰਦ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ, ਹੁਣ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਖੇਤੀ ਕਰਾਤੀ, ਆਉਣ ਵਾਲੇ ਦੋ ਚਾਰ ਸਾਲਾਂ ਦੇ ਜੋ ਦੋ ਚਾਰ ਸਾਲ ਖੇਤੀ ਹੋਵੇ, ਖੇਤੀ ਹੋਣ ਤੋਂ ਬਾਅਦ ਦੋ ਚਾਰ ਸਾਲਾਂ ਤੋਂ ਬਾਅਦ ਪਲੈਨਿੰਗ ਹੋਵੇ, ਸਰਕਾਰ ਅੱਗੇ ਭੁੱਕੀ ਅਫੀਮ ਦੇ ਠੇਕੇ ਖੋਲ੍ਹੂ, ਖਸਖਸ ਦੇ ਠੇਕੇ ਖੋਲ੍ਹੂ। ਸਰਕਾਰ ਸ਼ਰਾਬ ਬਿਲਕੁਲ ਬੰਦ ਕਰੇ ਪੰਜਾਬ ਦੇ ਵਿੱਚੋਂ। ਜਿਹੜੀ ਕਿ ਸ਼ਰਾਬ ਹੈ, ਸ਼ਰਾਬ ਐਡੀ ਖਤਰਨਾਕ ਆ ਭਰਾਵੋ, ਇਹਦੇ ਨਾਲ ਸਾਡੀਆਂ ਸਾਰੀਆਂ ਜਵਾਨੀਆਂ ਤਬਾਹ, ਜਿਵੇਂ ਕਿ ਕਿਵੇਂ ਆਪਣਾ ਨਰਕਾਂ ਦੀ ਨਾਨੀ। ਇਹ ਜਿਹੜੀ ਸਭ ਤੋਂ ਵੱਧ ਆਮਦਨ ਸ਼ਰਾਬ ਤੋਂ ਅੱਜ ਸਰਕਾਰ ਨੂੰ ਹੁੰਦੀ ਹੈ, ਇਹੀ ਆਮਦਨ ਸਰਕਾਰ ਨੂੰ ਜਿਹੜੀ ਆਮਦਨ ਆ ਭੁੱਕੀ ਅਫੀਮ ਦੇ ਠੇਕਿਆਂ ਤੋਂ ਹੋਣੀ ਆ। ਹੁਣ ਜਿਹੜੀ ਭੁੱਕੀ ਅਫੀਮ ਦੇ ਠੇਕਿਆਂ ਤੋਂ ਸ਼ਰਾਬ ਨੂੰ ਆਮ ਸ਼ਰਾਬ ਦੀ ਆਮਦਨ ਹੋਣੀ ਆ, ਆ ਇਹ ਸਰਕਾਰ ਦਾ ਰੈਵਨਿਊ ਵਧੂਗਾ ਜੇ ਸਰਕਾਰ ਕੋਲ ਕੋਈ ਪਲੈਨਿੰਗ ਹੋਵੇ ਵੀ ਅਸੀਂ ਕਿਵੇਂ ਕਿਸਾਨਾਂ ਨੂੰ, ਕਿਵੇਂ ਲੋਕਾਂ ਨੂੰ ਉੱਪਰ ਚੱਕਣਾ। ਇਹ ਭਰਾਵੋ, ਜੇ ਖੇਤੀ ਹੁੰਦੀ ਤਾਂ ਪੰਜਾਬ ਬਹੁਤ ਅਮੀਰ ਹੋ ਸਕਦਾ, ਪੰਜਾਬ ਪੰਜਾਬ ਇੰਨਾ ਅਮੀਰ ਹੋ ਸਕਦਾ, ਪੰਜਾਬ ਦਾ ਕਿਸਾਨ ਦਾ ਕਰਜ਼ਾ ਸਾਰਾ ਕੁਝ ਬਚ ਸਕਦਾ। ਹੁਣ ਇਹਦੇ ਵਿੱਚ ਵੀਰੋ ਗੱਲ ਇਹ ਆ ਕਿ ਜਿਹੜੀ ਸੋਚਣ ਵਾਲੀ ਗੱਲ ਆ, ਅਸੀਂ ਦੇਖੋ ਕਿ ਸਾਡਾ ਨਸ਼ਿਆਂ ਨੇ ਜਿਹੜੀ ਇਹ ਵੀਰ, ਇਹ ਵੀ ਮੈਨੂੰ ਮੈਂ ਦੁਬਾਰਾ ਫਿਰ ਉਸ ਗੱਲ ਤੇ ਆਉਣਾ, ਬਹੁਤ ਸਾਰੇ ਵੀਰ ਕਹਿੰਦੇ ਨੇ ਤੂੰ ਨਸ਼ੇ ਦੀ ਗੱਲ ਕਰ ਰਿਹਾ, ਇਹ ਨਸ਼ੇ ਨੂੰ ਤੂੰ ਭੁੱਕੀ ਅਫੀਮ ਦੀ ਖੇਤੀ ਨੂੰ ਪ੍ਰਮੋਟ ਕਰਕੇ ਤੂੰ ਨਸ਼ੇ ਨੂੰ ਪ੍ਰਮੋਟ ਕਰਨ ਦੀ ਗੱਲ ਕਰ ਰਿਹਾ। ਵੀਰੋ ਮੈਂ ਤੁਹਾਨੂੰ ਗੱਲ ਕਈ ਆਏ ਵੀ ਸੋਚਦੇ ਹੋਣਗੇ ਪਤਾ ਨਹੀਂ ਇਹ ਭੁੱਕੀ ਅਫੀਮ ਖਾਂਦਾ, ਕੋਈ ਚਮਚਾ ਲਾਉਂਦਾ ਹੋਊ। ਜਿੰਨੇ ਵੀ ਮੇਰੇ ਨਾਲ ਰਹਿੰਦੇ ਨੇ, ਅੱਜ ਤੱਕ ਮੈਂ ਇੱਕ ਵੀ ਰੁਪਈਏ ਦਾ ਕਦੇ ਨਸ਼ਾ ਨਹੀਂ ਕਰਿਆ। ਜਦੋਂ ਮਰਜ਼ੀ ਤੁਸੀਂ ਮੇਰੇ ਕੋਲੇ ਆ ਜਾਓ, ਜਦੋਂ ਮਰਜ਼ੀ ਕਿਤੇ ਮੇਰਾ ਕੋਈ ਟੈਸਟ ਕਰਾ ਲਿਓ, ਜਿੰਨੇ ਹੀ ਮੇਰੇ ਨਾਲ ਰਹਿੰਦੇ ਨੇਗੇ। ਹਾਲਾਂਕਿ ਜਿੰਨੇ ਮੇਰੇ ਨਾਲ ਜਦੋਂ ਮੈਨੂੰ ਬਾਹਰ ਬੂਰ ਬੰਦੇ ਕਈ ਵਾਰੀ ਮਿਲਦੇ ਨੇ, ਕਹਿੰਦੇ ਬਈ ਖਾ ਲਾ, ਮੈਨੂੰ ਨਾ ਮੈਂ ਮੈਂ ਦੇਖਿਆ ਮੈਂ ਤਾਂ ਕਬਜ਼ੀ ਦੀ ਪਹਿਲਾਂ ਪ੍ਰੋਬਲਮ ਰਹਿੰਦੀ, ਇੱਕ ਅੱਧੀ ਵਾਰ ਮੈਨੂੰ ਕਿਸੇ ਨੇ ਖਵਾ ਦਿੱਤੀ, ਮੈਂ ਤਾਂ ਊਂ ਹੀ ਕਬਜ਼ੀ ਹੋ ਜਾਂਦੀ ਹੈ। ਇਸ ਕਰਕੇ ਮੈਂ ਕੋਈ ਨਸ਼ਾ ਨਹੀਂ ਕਰਿਆ। ਪਰ ਮੈਨੂੰ ਇਹ ਚੀਜ਼ ਕਰਕੇ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹਣਾ ਵੀ ਜੇਕਰ ਅੱਜ ਕਿਸਾਨ ਦਾ ਖੇਤੀਬਾੜੀ ਢਾਂਚਾ ਬਦਲੇ, ਕਿਸਾਨ ਦਾ ਮਾਡਲ ਚੇਂਜ ਹੋਵੇ, ਖਸਖਸ ਦੀ ਪੰਜਾਬ ਦੇ ਵਿੱਚ ਖੇਤੀ ਹੋਵੇ, ਬਹੁਤ ਲਾਹੇਵੰਦ ਸਾਬਤ ਹੋ ਸਕਦੀ ਆ। ਅੱਜ ਜਵਾਨੀ ਚਿੱਟੇ 'ਚ ਮਰੀ ਜਾਂਦੀ ਆ। ਤੁਸੀਂ ਵੀਰੋ ਦੱਸੋ ਮੈਨੂੰ ਵੀ ਸਾਰੇ ਦੇ ਸਾਰੇ ਅਫਸਰ, ਨੌਜਵਾਨ ਤਾਂ ਸਾਡੇ ਚਿੱਟਾ ਪੀ ਜਾਂਦੇ ਨੇਗੇ, ਸਾਰੇ ਸਾਰੇ ਅਫਸਰ ਤੇ ਸਾਰੇ ਸਾਰੇ ਲੀਡਰ ਸਾਰੇ ਅਫੀਮ ਖਾਂਦੇ ਨਹੀਂ ਕਿ? ਤੁਸੀਂ ਸੱਚੀ ਗੱਲ ਆਪਣੇ ਦਿਲ ਤੇ ਹੱਥ ਧਰ ਕੇ ਗੱਲ ਦੱਸਿਓ। ਲੀਡਰ ਤਾਂ ਪੂਰੀਆਂ ਵਧੀਆ ਫੀਮਾਂ ਮੰਗਾ ਮੰਗਾ ਖਾਂਦੇ ਨੇਗੇ, ਐਨ ਬੋਲਦੇ ਨੇਗੇ, ਐਨ ਟੌਪ ਨਾਲ ਗੱਪ ਵੱਢਦੇ ਨੇਗੇ। ਜਿੱਡਾ ਤੁਹਾਨੂੰ ਪਤਾ ਹੀ ਆ ਨਾ ਮੈਂ ਕਿਹਦੇ ਬਾਰੇ ਗੱਲ ਕਰ ਰਿਹਾ। ਤੜਕੀ ਗੋਲੀ ਵੱਟ ਕੇ ਕਿਤੇ ਸਟੇਜ ਤੇ ਬੋਲਣਾ, ਤੜਕੀ ਗੱਪ ਵੱਢਣ ਲੱਗ ਜਾਂਦਾ, ਉਹ ਇੰਨੀ ਅਫੀਮ ਖਾਂਦਾ, ਕਾਉਂ ਦੇ ਸਿਰ ਜਿੰਨੀ ਅਫੀਮ ਖਾਂਦਾ। ਭਰਾਵੋ ਸਭ ਨੂੰ ਪਤਾ ਹੀ ਆ। ਹੱਥ ਨੇ ਸ਼ਰਾਬ ਪੀਂਦਾ, ਦੋਨੇ ਨਸ਼ੇ ਦੋਨੇ ਨਸ਼ੇ ਉਹ ਹੱਥ ਨੇ ਕਰਦਾ ਉਹ। ਇਸ ਕਰਕੇ ਵੀਰੋ ਇਹ ਖੇਤੀ ਹੋਣੀ ਚਾਹੀਦੀ ਆ, ਖੇਤੀ ਹੋ ਸਕਦੀ ਆ ਜੇਕਰ ਇਹ ਆਵਾਜ਼ ਉੱਠੇ, ਆਵਾਜ਼ ਬੁਲੰਦ ਹੋਵੇ, ਲੋਕਾਂ ਦੇ ਵਿੱਚ ਇਹ ਗੱਲ ਪਹੁੰਚੇ। ਮੈਂ ਤਾਂ ਕਿਸਾਨ ਜਥੇਬੰਦੀਆਂ ਨੂੰ ਵੀ ਇਹ ਗੱਲ ਕਹਿਣਾ ਕਿ ਇਹ ਮੁੱਦਾ ਅਹਿਮ ਮੁੱਦਾ ਰੱਖੋ, ਇਹ ਪੰਜਾਬ ਦੇ ਵਿੱਚ ਇਹ ਕੰਮ ਹੋਣਾ ਚਾਹੀਦਾ, ਇਹ ਪੰਜਾਬ ਦੇ ਵਿੱਚ ਇਹ ਖਸਖਸ ਦੀ ਖੇਤੀ ਹੋਣੀ ਚਾਹੀਦੀ ਆ। ਮਾਵਾਂ ਕੋਲੇ ਮਾਵਾਂ ਜਿੰਨਾ ਮਾਵਾਂ ਕੋਲੇ ਜਾਨਾ ਮੈਂ ਹਰ ਇੱਕ ਮਾਮਾ ਇਹ ਗੱਲ ਕਹਿੰਦੇ ਨੇ, ਸਾਡੇ ਪੁੱਤ ਬਚਾ ਲਓ, ਸਾਡੇ ਪੁੱਤ ਬਚਾ ਲਓ, ਸਾਡੇ ਪੁੱਤ ਬਚਾ ਲਓ। ਮੈਂ ਤੁਹਾਨੂੰ ਹੰਡਰਡ ਪਰਸੈਂਟ ਇਹ ਗੱਲ ਲਿਖ ਕੇ ਦਿੰਦਾ, ਪੰਜਾਬ ਦੇ ਵਿੱਚ ਉਦੋਂ ਚਿੱਟੇ ਦਾ ਨਾਂ ਨਹੀਂ ਰਹਿਣਾ ਜਿੱਦਣ ਪੰਜਾਬ ਦੇ ਵਿੱਚ ਖੇਤੀ ਹੋਣੀ ਲੱਗ ਗਈ। ਪੰਜਾਬ ਦੇ ਵਿੱਚ ਚਿੱਟਾ ਖਤਮ ਹੋ ਜੂ, ਪੰਜਾਬ ਦੇ ਵਿੱਚ ਸ਼ਰਾਬ ਖਤਮ ਹੋ ਜੂ ਜਿੱਦਣ ਇਹ ਖੇਤੀ ਹੋਣ ਲੱਗ ਗਈ ਪੰਜਾਬ ਦੇ ਵਿੱਚ। ਇੰਨੀ ਲਾਹੇਵੰਦ ਖੇਤੀ ਸਾਬਤ ਹੋਣੀ ਆ। ਇਸ ਕਰਕੇ ਪੰਜਾਬ ਦੇ ਕਿਸਾਨ ਦੀ ਆਮਦਨ ਕਿੰਨੀ ਵਧਣੀ। ਅੱਜ ਪੰਜਾਬ ਦੇ ਜਿਵੇਂ ਕਿੱਡਾ ਵੱਡਾ ਕਰਜ਼ਾ ਚੜ੍ਹਿਆ ਹੋਇਆ ਪੂਰੇ ਪੰਜਾਬ ਜਿਵੇਂ, ਤੇ ਪੰਜਾਬ ਦੇ ਇਕੱਲਾ ਕਿਸਾਨਾਂ ਉੱਪਰ ਹਰ ਕੋਈ ਕਿਸਾਨ ਕਰਜ਼ੇ ਤੋਂ ਵਾਂਝਾ ਨਹੀਂ ਹੈਗਾ। ਸਾਰਾ ਜਿਹੜਾ ਕਿਸਾਨ ਕਰਜ਼ਾ ਛੇ ਮਹੀਨਿਆਂ ਦੇ ਵਿੱਚ ਲਾਹ ਕੇ ਮਾਰੂਗਾ। ਹੁਣ ਇਹਦੀ ਆਮਦਨ ਕਿੰਨੀ ਹੋਣੀ ਆ, ਤੁਹਾਨੂੰ ਮੈਂ ਆਮਦਨ ਦੱਸਦਾ। ਹੁਣ ਕਿਸਾਨ ਦੀ ਆਮਦਨ ਕਣਕ ਕਿੰਨੇ ਮਣ ਹੋਣੀ ਆ? ਕਿਸਾਨ ਕਣਕ ਹੋਣੀ ਆ ਪਚਵੰਜਾ ਤੋਂ ਸੱਠ ਮਣ, ਫਰਜ਼ ਕਰੋ ਆਪਣਾ ਵੀਹ ਤੋਂ ਬਾਈ ਕੁਇੰਟਲ ਕਣਕ ਹੋਣੀ ਆ, ਚਲੋ ਠੀਕ ਆ ਨਾ, ਵੀਹ ਕੁਇੰਟਲ ਲਾ ਲਓ, ਚਲੋ ਪੱਚੀ ਕੁਇੰਟਲ ਲਾ ਲਓ, ਠੀਕ ਆ ਨਾ ਗੱਲ, ਪੰਜਾਹ ਮਣ ਦੀ ਆਪਾਂ ਗੱਲ ਕਰੀਏ, ਠੀਕ ਆ ਨਾ ਗੱਲ, ਜਾਂ ਸੱਠ ਮਣ ਦੀ ਗੱਲ ਕਰੀਏ, ਪੱਚੀ ਕੁਇੰਟਲ ਕਣਕ, ਵੀਹ ਕੁਇੰਟਲ ਕਣਕ, ਵੀਹ ਤੋਂ ਪੱਚੀ ਕੁਇੰਟਲ ਝਾੜ ਰਹਿੰਦਾ। ਕਣਕ ਕਿੰਨੀ ਕੁ ਹੋਣੀ ਆ? ਸੱਠ ਸੱਤਰ ਹਜ਼ਾਰ ਦੀ ਕਣਕ ਹੋਣੀ ਆ।
ਸੱਠ ਹਜ਼ਾਰ ਦੀ, ਪੰਜਾਹ ਹਜ਼ਾਰ ਦੀ ਕਣਕ ਹੋਣੀ ਆ। ਕਈ ਮਾੜੇ ਵਾਹਣ ਨੇ, ਕਈ ਚੰਗੇ ਵਾਹਣ ਨੇਗੇ, ਹਨਾ। ਹੁਣ ਭਰਾਵੋ, ਇਹ ਖੇਤੀ ਤੋਂ ਆਮਦਨ ਇੰਨੀ ਹੋਣੀ ਆ ਕਿਸਾਨ ਨੂੰ, ਜੇ ਆਪਾਂ ਤਾਂ ਗੱਲ ਕਰੀਏ, ਜੇ ਤਾਂ ਮਾਰਕੀਟ ਦੇ ਹਿਸਾਬ ਨਾਲ ਗੱਲ ਕਰੀਏ ਜਾਂ ਅੱਜ ਜੋ ਮਾਰਕੀਟ, ਫਿਰ ਤਾਂ ਹੋਊਗੀ ਇਹਦੀ ਵੀਹ ਪੱਚੀ ਲੱਖ ਰੁਪਏ ਦੀ ਆਮਦਨ ਜਾਂ ਤੀਹ ਲੱਖ ਰੁਪਏ ਦੀ ਆਮਦਨ ਕਿੱਲੇ ਤੋਂ। ਪਰ ਜੇ ਆਪਾਂ ਗੱਲ ਕਰੀਏ ਵੀ ਸਾਰੀਆਂ ਸ਼ਰਤਾਂ ਆਪਾਂ ਮੰਨ ਕੇ ਆਪਣਾ ਜਮਾਂ ਐਂਡ ਲੋ ਲੈਵਲ ਤੇ ਲਈਏ, ਤਾਂ ਵੀ ਪੰਜ ਛੇ ਸੱਤ ਲੱਖ ਦੀ ਆਮਦਨ ਕਿਸਾਨ ਨੂੰ ਕਿੱਲੇ ਤੋਂ ਹੋਣੀ ਹੋਣੀ ਆ। ਖਸ ਖਸ ਦੇਖ ਲਓ ਕਿੰਨੀ ਨਿਕਲੀ ਆ ਤੇ ਫੀਮ ਦਾ ਕੀ ਰੇਟ ਹੈ। ਫੀਮ ਦੀ ਹੁਣ ਜਿਹੜੀ ਆਪਾਂ ਗੱਲ ਕਰੀਏ, ਫੀਮ ਭਰਾਵੋ, ਫੀਮ ਦੀ ਡਿਮਾਂਡ ਬਹੁਤ ਆ, ਮੰਗ ਬਹੁਤ ਆ ਫੀਮ ਦੀ। ਆਪਣਾ ਭਾਰਤ ਸਰਕਾਰ ਦਵਾਈਆਂ ਦੇ ਵਿੱਚ ਫੀਮ ਪਾਉਣ ਲਈ ਬਾਹਰੋਂ ਮੰਗਾਉਂਦੀ ਆ, ਹਰ ਇੱਕ ਦਵਾਈ ਦੇ ਵਿੱਚ ਕੰਮ ਕਰਦੀ ਆ ਫੀਮ। ਇੱਥੋਂ ਪੈਦਾ ਕਰ ਸਕਦੇ ਆ ਆਪਾਂ, ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਹੁਣ ਇਹਦੇ ਵਿੱਚ ਭਰਾਵੋ ਕੀ ਗੱਲ ਆ, ਕਈ ਗੱਲਾਂ ਇਹਦੇ ਵਿੱਚ ਹਿਸਟਰੀ ਦੇ ਵਿੱਚ ਆਪਾਂ ਪੜ੍ਹਦੇ ਆ, ਜੇ ਮੈਂ ਤੁਹਾਨੂੰ ਹਿਸਟਰੀ ਦੀ ਗੱਲ ਦੱਸਾਂ ਤੇ ਸਭ ਤੋਂ ਪਹਿਲਾਂ ਜਦੋਂ ਭਾਰਤ ਦੇ ਵਿੱਚ ਅਫੀਮ ਦੀ ਖੇਤੀ ਹੋਈ ਹੈ, ਜਦੋਂ ਅੰਗਰੇਜ਼ ਆਏ ਨੇਗੇ, ਹਨਾ, ਅੰਗਰੇਜ਼ਾਂ ਦੀ ਗੱਲ ਕਰੀਏ, ਅੰਗਰੇਜ਼ਾਂ ਨੇ ਅਫੀਮ ਦੀ ਖੇਤੀ ਕਰਕੇ ਆਪਣਾ ਚਾਈਨਾ ਨੂੰ ਵੀ ਅਫੀਮ ਤੇ ਉੱਪਰ ਲਾਤਾ ਸੀਗਾ। ਉਹ ਵੀ ਇਹਦੇ ਵਿੱਚ ਗੱਲ ਜਿਹੜੀ ਆਉਂਦੀ ਆ, ਮੈਂ ਉਹਦੇ ਬਾਰੇ ਤਾਂ ਚਲੋ ਹੁਣ ਮੈਂ ਉਹ ਗੱਲ ਸੁਣਾਊਂਗਾ, ਲੰਬੀ ਹੋ ਜੂਗੀ ਗੱਲ ਉਸ ਤੋਂ। ਅੰਗਰੇਜ਼ਾਂ ਨੇ ਇੱਥੇ ਸ਼ੁਰੂ ਕਰੀ ਸੀ, ਸ਼ੁਰੂ ਖੇਤੀ ਕਰਕੇ ਉੱਥੇ ਚੀਨ ਦੇ ਵਿੱਚ ਵੀ ਲੈ ਗਏ ਸੀ, ਉਹ ਗੱਲ ਲੰਬੀ ਹੋ ਜੂਗੀ। ਇਸ ਕਰਕੇ ਜਿਹੜਾ ਮੇਰਾ ਮਕਸਦ ਭਰਾਵੋ ਇਹੀ ਹੈ ਕਿ ਪੰਜਾਬ ਦਾ ਜਿਹੜਾ ਖੇਤੀਬਾੜੀ ਮਾਡਲ ਆ ਉਹ ਚੇਂਜ ਹੋਣਾ ਚਾਹੀਦਾ, ਕਿਸਾਨ ਦੀ ਆਮਦਨ ਕਿਵੇਂ ਵਧੂ, ਸਾਨੂੰ ਉਹਦੇ ਬਾਰੇ ਸਰਕਾਰਾਂ ਸੋਚਣ। ਉਹਨਾਂ ਕੋਲੇ ਕੋਈ ਪਲਾਨ ਕੋਈ ਨਹੀਂ ਹੈਗਾ, ਇਹਨਾਂ ਕੋਲੇ ਮੁੱਦਾ ਕੋਈ ਨਹੀਂ ਹੈਗਾ, ਇਹਨਾਂ ਕੋਲੇ ਏਜੰਡਾ ਕੋਈ ਨਹੀਂ ਹੈਗਾ। ਹੁਣ ਵੀਰੋ ਇਹਦੇ ਵਿੱਚ ਗੱਲ ਪਤਾ ਕੀ ਆ, ਹੁਣ ਕਿਸਾਨ ਜਿਹੜਾ ਕਿ ਆਪਾਂ ਕਣਕ ਝੋਨੇ ਦੇ ਕਿਵੇਂ ਬਾਹਰ ਕੱਢਣਾ, ਇਹਦੇ ਲਈ ਕਿਸਾਨ ਸਰਕਾਰ ਕੋਲੇ ਕੋਈ ਪਲੈਨਿੰਗ ਨਹੀਂ ਹੈਗਾ। ਕੋਲਡ ਸਟੋਰ ਬਣਾਵੇ ਤਿੰਨ ਚਾਰ ਪਿੰਡਾਂ ਦੇ, ਸਾਡਾ ਹੁਣ ਆਲੂ ਬੀਜਣਗੇ ਕਿਸਾਨ ਦਾ ਆਲੂ ਰੁਲਦਾ, ਕਿੰਨੀਆਂ ਫਸਲਾਂ ਸਬਜ਼ੀਆਂ ਹੋਰ ਖੇਤੀਆਂ ਕਰ ਸਕਦੇ ਆ। ਇਸ ਕਰਕੇ ਸਾਨੂੰ ਇਹ ਲੀਡਰਾਂ ਨੂੰ ਕੱਲਾ ਹੁਣ ਸਿਰਫ ਔਰ ਸਿਰਫ ਨਾ ਤਾਂ ਇਹ ਚੀਜ਼ ਦਿਖਦੀ ਆ, ਬਸ ਕੱਲੀ ਪਰਾਲੀ ਪਰਾਲੀ ਦਿਖ ਜਾਂਦੀ ਆ, ਆਪਣੇ ਦੇ ਪਰਚੇ ਹੋਈ ਜਾਂਦੇ ਨੇਗੇ। ਕੋਈ ਗਰਾਊਂਡ ਤੇ ਆ ਕੇ ਕੋਈ ਕਿਸਾਨਾਂ ਦਾ ਝੋਨਾ ਚੱਕਣ ਨੂੰ ਤਿਆਰ ਨਹੀਂ, ਮੰਡੀਆਂ ਝੋਨਾ ਰੁਲੀ ਜਾਂਦਾ ਭਰਾਵੋ, ਸਾਰਾ ਸਾਰਾ ਸਾਡਾ ਮੰਡੀਆਂ ਝੋਨਾ ਰੁਲੀ ਜਾਂਦਾ, ਤੁਸੀਂ ਦੇਖ ਲਿਓ। ਉੱਥੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ। ਹੁਣ ਜਿਮਨੀ ਚੋਣਾਂ ਤੇ ਲੱਗੇ ਪਏ ਨੇ। ਸਾਡੇ ਪੰਜਾਬ ਦੀ ਅਸਲ ਦੇ ਵਿੱਚ ਮਾੜੇ ਹਾਲਾਤ ਇਸ ਕਰਕੇ ਨੇ, ਮਾੜੀ ਸਾਡੀ ਕਿਸਮਤ ਇਸ ਕਰਕੇ ਹੈ ਕਿ ਹਰ ਇੱਕ ਲੀਡਰ ਨੂੰ ਆਪਣੀਆਂ ਕੁਰਸੀਆਂ ਦਿਖਦੀਆਂ ਨੇ। ਚਾਰ ਥਾਵਾਂ ਤੇ ਜਿਮਨੀ ਚੋਣਾਂ ਹੋ ਰਹੀਆਂ ਨੇ ਭਰਾਵੋ, ਉਹਨਾਂ ਦੇ ਵਿੱਚ ਲੀਡਰ ਪੁੱਜੇ ਹੋਏ ਨੇ। ਕੋਈ ਲੀਡਰ ਲੀਡਰ ਪੰਜਾਬ ਦੇ ਲੋਕਾਂ ਦਾ ਦੁੱਖ ਸੁੱਖ ਸੁਣ ਕੇ ਰਾਜੀ ਨਹੀਂ ਹੈਗਾ ਕੋਈ ਵੀ। ਬਸ ਜਿਮਨੀ ਚੋਣਾਂ ਜੋ ਕੱਢਣਗੇ, ਪਹਿਲਾਂ ਅਸੀਂ ਐਮ ਐਲ ਏ ਬਣਾਈ ਵੀਰੋ, ਐਮ ਐਲ ਏ ਬਣਾਉਣ ਤੋਂ ਬਾਅਦ ਫਿਰ ਇਹ ਕਹਿੰਦੇ ਅਸੀਂ ਅਸਤੀਫਾ ਦੇ ਕੇ ਤਾਂ ਐਮ ਪੀ ਬਣਨਾ ਜੀ, ਫਿਰ ਐਮ ਪੀ ਬਣ ਗਏ। ਐਮ ਪੀ ਬਣਨ ਤੋਂ ਬਾਅਦ ਹੁਣ ਫਿਰ ਇਹ ਐਮ ਪੀ ਬਣਨ ਤੋਂ ਬਾਅਦ ਅਸਤੀਫੇ ਦੇਣਗੇ, ਫਿਰ ਕਹਿਣਗੇ ਅਸੀਂ ਐਮ ਐਲ ਏ ਦੁਬਾਰੇ ਫੇਰ ਬਣਨਾ। ਸਤਾਈ ਦੇ ਵਿੱਚ ਇਹ ਫਿਰ ਕਹਿਣਗੇ ਵੀਰੋ। ਹੁਣ ਰਾਜਾ ਵੜਿੰਗ ਸੀਗਾ, ਮੈਂ ਰਾਜੇ ਵੜਿੰਗ ਦਾ ਬਿਆਨ ਸੁਣ ਰਿਹਾ ਸੀ, ਆਖੇ ਤੁਹਾਡੇ ਘਰ ਵਾਲੇ ਨੂੰ ਟਿਕਟ ਕਿਉਂ ਦਿੱਤੀ ਆ? ਆਖੇ ਮੈਂ ਐਮ ਐਲ ਏ ਅਸਤੀਫਾ ਦਿੱਤਾ, ਮੈਂ ਐਮ ਪੀ ਬਣ ਗਿਆ। ਐਮ ਪੀ ਬਣ ਗਿਆ ਭਰਾਵਾ, ਜੇ ਤੂੰ ਐਮ ਪੀ ਬਣ ਗਿਆ ਦੁਬਾਰੇ ਫੇਰ ਤੂੰ ਐਮ ਐਲ ਏ ਬਣੇਗਾ, ਦੁਬਾਰੇ ਫੇਰ ਤੂੰ ਕਹਿਣਾ ਮੰਤਰੀ ਜਾਂ ਮੁੱਖ ਮੰਤਰੀ ਬਣਨ ਨੂੰ ਭੱਜੇਗਾ ਦੋ ਹਜ਼ਾਰ ਸਤਾਈ ਦੇ ਵਿੱਚ।
ਇਹ ਪੰਜਾਬ ਦੀ ਮਾੜੀ ਕਿਸਮਤ ਆ। ਚਾਹੀਦਾ ਤਾਂ ਇਹ ਲੀਡਰਾਂ ਨੂੰ ਕਿ ਅਸੀਂ ਵੋਟਾਂ ਵਾਲੀ ਰਾਜਨੀਤੀ ਛੱਡ ਕੇ ਅਸੀਂ ਲੋਕਾਂ ਦੇ ਲਈ ਪਿੰਡਾਂ ਦੇ ਵਿੱਚ ਬੈਠ ਕੇ, ਘਰਾਂ ਦੇ ਵਿੱਚ ਬੈਠ ਕੇ ਮਸਲੇ ਹੱਲ ਕਰਾਈਏ। ਮੈਂ ਕਿੱਡਾ ਕੁ ਇਨਸਾਨ ਹਾਂ, ਮੈਂ ਤਾਂ ਇੱਕ ਤੁਹਾਡਾ ਨਾਰਮਲ ਆਮ ਕਿਸਾਨ ਦਾ ਮੁੰਡਾ। ਕਿੰਨੇ ਲੋਕਾਂ ਦੇ ਮਸਲੇ ਅੱਜ ਤੱਕ ਹੱਲ ਕਰਾਤੇ ਲੋਕਾਂ ਦੇ? ਭਾਈ ਸਾਹਿਬ, ਬੈਠਣਾ ਚਾਹੀਦਾ ਲੋਕਾਂ ਦੇ, ਲੋਕਾਂ ਦੀ ਗੱਲ ਸੁਣੋ, ਲੋਕਾਂ ਦੇ ਦੁੱਖ ਸੁਣੋ। ਲੋਕਾਂ ਦੇ ਜੇ ਦੁੱਖ ਦੁੱਖ ਸੁਣੋਗੇ, ਲੋਕਾਂ ਦੇ ਦੁੱਖ ਮਸਲੇ ਹੱਲ ਹੋਣਗੇ। ਅੱਧੇ ਤਾਂ ਲੋਕਾਂ ਦੇ ਲੋਕ ਅੱਧੇ ਲੋਕਾਂ ਦੇ ਦੁੱਖ ਤਾਂ ਸੁਣਨ ਵਾਲੇ ਹੱਲ ਹੋ ਜਾਂਦੇ ਨੇਗੇ ਭਰਾਵੋ। ਪਰ ਬੈਠ ਕੇ ਨਹੀਂ ਰਾਜੀ, ਇਹਨਾਂ ਕੋਲ ਤਾਂ ਬਸ ਸਿਰਫ ਕੁਰਸੀ ਦਿਖਦੀ ਹੈ ਜਾਂ ਚੰਡੀਗੜ੍ਹ ਦਿਖਦਾ, ਜੱਤਾਂ ਤੋਂ ਬਾਅਦ ਉੱਥੇ ਭੱਜ ਜਾਂਦੇ ਨੇ। ਲੋਕਾਂ ਨੂੰ ਬੇਵਕੂਫ ਬਣਾ ਕੇ ਆਹ ਆਪਣਾ ਪਰਿਵਾਰਵਾਦ ਪਾਲੀ ਜਾਂਦੇ ਨੇ, ਵੋਟਾਂ ਦੇ ਵਿੱਚ ਕਰੀ ਜਾਂਦੇ ਨੇਗੇ। ਬਸ ਸਾਡੇ ਲੋਕ ਉੱਥੇ ਹੀ ਲੱਗੇ ਪਏ ਨੇਗੇ। ਕਿੱਡਾ ਵੱਡਾ ਖਰਚਾ ਜਿਮਨੀ ਚੋਣ ਤੇ ਆਉਣਾ। ਪਹਿਲਾਂ ਤੁਹਾਡਾ ਕਿੰਨਾ ਖਰਚਾ ਸਰਪੰਚੀ ਦੇ ਵੋਟਾਂ ਤੇ ਆਇਆ, ਹੁਣ ਜਿਮਨੀ ਚੋਣ ਆ ਗਈ, ਹੁਣ ਖਰਚਾ ਇੱਥੇ ਆਉਣਾ, ਕਿੰਨਾ ਖਰਚਾ ਇੱਥੇ ਹੋਣਾ। ਫਿਰ ਇਹ ਤੋਂ ਬਾਅਦ ਚ ਮਤਲਬ ਹੋ ਸਕਦਾ ਵੀ ਆਪਣਾ ਐਮਸੀ ਦੀਆਂ ਵੋਟਾਂ, ਆਪਣਾ ਨਗਰ ਪਾਲਿਕਾ ਦੀਆਂ ਵੋਟਾਂ ਆ ਜਾਣਗੀਆਂ। ਫਿਰ ਇਸ ਤੋਂ ਬਾਅਦ ਭਰਾਵੋ ਮੈਨੂੰ ਲੱਗਦਾ ਆਪਣੀਆਂ ਦੂਸਰੀਆਂ ਆ ਜਾਣਗੀਆਂ, ਬਲਾਕ ਸਮਿਤੀ ਦੀਆਂ ਵੋਟਾਂ ਆ ਜਾਣਗੀਆਂ। ਫਿਰ ਇਸ ਤੋਂ ਬਾਅਦ ਵੋਟਾਂ ਆ ਜਾਣਗੀਆਂ, ਫਿਰ ਫਿਰ ਸਤਾਈ ਵਾਲੀਆਂ ਵੋਟਾਂ, ਹੋਰ ਕਿੰਨੀਆਂ ਵੋਟਾਂ ਖੜੀਆਂ ਨੇਗੀਆਂ। ਅੱਜ ਤਾਂ ਵੋਟਾਂ ਦੇ ਵਿੱਚ ਹੀ ਉਲਝ ਗਏ। ਇੱਥੇ ਸਾਡਾ ਸਾਰਾ ਸਾਰਾ ਕੁਝ ਤਬਾਹ ਹੋਈ ਜਾਂਦਾ, ਇੱਥੇ ਸਾਡਾ ਪੈਸਾ ਤਬਾਹ ਹੋ ਜਾਂਦਾ, ਇੱਥੇ ਅਸੀਂ ਤਬਾਹ ਹੋਈ ਜਾਂਦੇ ਹਾਂ। ਕੋਈ ਸੋਚੋ ਕਿ ਕਿਸਾਨ ਨੂੰ ਕਿਵੇਂ, ਪੰਜਾਬ ਕੀ ਆ ਹੁਣ ਜਿਹੜੀ ਆਪਾਂ ਸਮਝੀਏ ਗੱਲ, ਪੰਜਾਬ ਦੇ ਵਿੱਚ ਨਾ ਤਾਂ ਫੈਕਟਰੀਆਂ ਲੱਗਣੀਆਂ ਚਾਹੀਦੀਆਂ ਨੇ। ਫੈਕਟਰੀਆਂ ਜਿਹੜਾ ਜਿਹੜੇ ਲੀਡਰ ਕਹਿੰਦੇ ਨੇ ਫੈਕਟਰੀਆਂ, ਕਿੰਨਾ ਵਾਤਾਵਰਨ ਤਬਾਹ ਕਰੀ ਜਾਂਦੇ ਨੇ। ਪੰਜਾਬ ਦੀ ਸਾਰੀ ਸਾਰੀ ਧਰਤੀ ਉਪਜਾਊ ਆ, ਮੈਂ ਸਾਰੇ ਥਾਵਾਂ ਤੇ ਜਾ ਕੇ ਦੇਖਿਆ। ਇੱਥੇ ਖੇਤੀਬਾੜੀ ਦਾ ਬਦਲਾਅ ਹੋਣਾ ਚਾਹੀਦਾ, ਖੇਤੀਬਾੜੀ ਮਾਡਲ ਚੇਂਜ ਹੋਣਾ ਚਾਹੀਦਾ। ਕਿਸਾਨਾਂ ਮਜ਼ਦੂਰਾਂ ਦਾ ਕਿੰਨਾ ਰੁਜ਼ਗਾਰ ਵਧੂਗਾ ਜੇਕਰ ਖੇਤੀਬਾੜੀ ਮਾਡਲ ਚੇਂਜ ਕਰਨ, ਜੇਕਰ ਕੋਈ ਪਲੈਨਿੰਗ ਲੈ ਕੇ ਆਉਣ, ਪਲੈਨਿੰਗ ਹੋਵੇ ਇਹਨਾਂ ਕੋਲੇ, ਆ ਬਾਰਡਰ ਖੋਲ੍ਹਣ ਦੀ ਪਲੈਨਿੰਗ ਹੋਵੇ। ਉਹੀ ਜਿਹੜੇ ਸਾਡੇ ਮਜ਼ਦੂਰਾਂ ਦੇ ਧੀ ਪੁੱਤ ਅੱਜ ਦੁਬਈ, ਸਾਊਦੀ ਅਰਬ ਵਿੱਚ ਟਰਾਲੇ ਟਰੱਕ ਚਲਾਈ ਜਾਂਦੇ ਨੇ, ਉਹੀ ਟਰੱਕ ਇੱਥੋਂ ਚਲਾਉਣਗੇ ਜੇ ਸਾਡਾ ਵਾਹਗਾ ਬਾਰਡਰ ਖੋਲ੍ਹਿਆ ਜਾਵੇ। ਸਾਡਾ ਵਪਾਰ, ਅਸੀਂ ਕਿੱਥੇ ਤੱਕ ਅਨਾਜ ਲੈ ਕੇ ਜਾਵਾਂਗੇ? ਕੋਈ ਪਲੈਨਿੰਗ ਇਹਦੇ ਤੇ ਹੋਵੇ ਕੋਈ। ਉਹਦੇ ਤਾਂ ਹੁਣ ਤਾਂ ਅੱਜ ਬਹੁਮਤ ਹੈ ਇਹਨਾਂ ਕੋਲੇ, ਕੋਈ ਪਲੈਨਿੰਗ ਲੈ ਕੇ ਆਉਣ ਵਿਧਾਨ ਸਭਾ 'ਚ। ਉਹਦਾ ਕੋਈ ਪਲੈਨਿੰਗ ਨਹੀਂ ਹੁੰਦੀ, ਉੱਥੇ ਜਨਾਨੀਆਂ ਵਾਂਗੂ ਲੜ ਕੇ ਮੁੜ ਆਉਂਦੇ ਨੇ। ਹੋਰ ਇਹਨਾਂ ਕੋਲੇ ਕੋਈ ਮਸਲੇ ਹੱਲ ਕਰਦੇ ਨਹੀਂ। ਬਾਜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੱਪ ਵੱਢਣੇ ਨੇ, ਝੂਠ ਬੋਲਣੇ ਨੇਗੇ, ਬੋਰਡ ਲਾਉਣੇ ਨੇਗੇ, ਬੋਰਡਾਂ ਦੇ ਉੱਪਰ ਲਾ ਕੇ ਇੰਨਾ ਆਹ ਕੁਛ ਕਰਤਾ ਸੀ, ਆਹ ਕੁਛ ਕਰਤਾ, ਆਹ ਕੁਛ ਕਰਤਾ। ਆਪਦੀਆਂ ਕਮੀਆਂ ਵੀ ਗਿਣਾਓ, ਦੱਸੋ ਜਿਹੜੇ ਇਹ ਗੱਲ ਕਹਿੰਦੇ ਨੇ ਅਸੀਂ ਆਹ ਕੁਛ ਕਰਤਾ, ਆਹ ਕੁਛ ਕਰਤਾ। ਭਰਾਵੋ, ਇਹ ਤਾਂ ਸਮੇਂ ਦੇ ਹਿਸਾਬ ਨਾਲ ਮਾੜੀਆਂ ਮੋਟੀਆਂ ਜਿਹੜੀਆਂ ਤਰੱਕੀਆਂ ਹੁੰਦੀਆਂ ਨੇਗੀਆਂ, ਪਰ ਤਬਾਹ ਕਿੰਨਾ ਕਰ ਰਹੇ ਹੋ ਪੰਜਾਬ ਨੂੰ ਤੁਸੀਂ, ਤਬਾਹ ਕਿੰਨਾ ਕਰ ਰਹੇ ਹੋ। ਦੇਖੋ ਤੁਸੀਂ ਤਬਾਹੀ ਤਬਾਹੀ ਕਿੱਡੀ ਵੱਡੀ ਠਾਤੀ ਮਨੁੱਖਤਾ ਦੀ। ਉਹੀ ਬੰਦਾ ਸੀਗਾ ਜਿਹੜਾ ਸੌ ਸਾਲ ਦਾ ਹੋ ਕੇ ਮਰਦਾ, ਉਹੀ ਬੰਦਾ ਅੱਜ ਪੰਜਾਹ ਪੰਜਾਹ ਸੱਠ ਸਾਲ ਸੱਠ ਸੱਠ ਸਾਲ ਦਾ ਮਰੀ ਜਾਂਦੇ ਨੇ। ਨੌਜਵਾਨ ਵੀਹ ਵੀਹ ਸਾਲ ਦੇ ਚਿੱਟਾ ਪੀ ਪੀ ਮਰੀ ਜਾਂਦੇ ਨੇ। ਤੁਸੀਂ ਇਹ ਤਬਾਹੀ ਕਰੀ ਹੈ, ਇਹਨੂੰ ਤੁਸੀਂ ਤਰੱਕੀ ਨਾ ਸਮਝੋ। ਜਿਹੜਾ ਤੁਸੀਂ ਤਰੱਕੀ ਕਹਿੰਦੇ ਹੋ, ਇਹ ਤਬਾਹੀ ਵੱਲ ਲੈ ਕੇ ਜਾਂਦੇ ਹੋ ਲੋਕਾਂ ਨੂੰ। ਇਸ ਕਰਕੇ ਚਲੋ ਮੇਰੇ ਤਾਂ ਤੁਹਾਡੇ ਨਾਲ ਇਹੀ ਬੇਨਤੀਆਂ ਨੇ ਤੇ ਤੁਸੀਂ ਜ਼ਰੂਰ ਇੰਨਾ ਕੁ ਮੇਰੇ ਵੱਲ ਆਪਣਾ ਧਿਆਨ ਦਿਓ ਤੇ ਆਪਣਾ ਨੌਜਵਾਨੋ ਗੱਲਾਂ ਬਾਤਾਂ ਚੰਗੀਆਂ ਸੁਣੋ, ਚੰਗੀਆਂ ਆਪਾਂ ਕੁਝ ਕਰੀਏ ਆਪਣੇ ਮੁੱਦਿਆਂ ਲਈ।